ਜਿਸਮ ਕਠੋਰ ਚੋਬਰਾਂ ਦਾ, ਕਿ ਚੜ੍ਹੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ, ਕਦੇ ਡਰ ਕੇ ਨਹੀਂ ਭੱਜਦੇ, ਕਿ ਰਾਜੇ ਖੇਲੇ ਮਰਦ ਮੈਦਾਨੋਂ, ਕਦੇ ਵੀ ਡਰ ਕੇ ਨਹੀਂ ਭੱਜਦੇ। ਧਿਆਨ ਨਾਲ, ਧਿਆਨ ਨਾਲ ਭਲਵਾਨ ਜੀ, ਸੱਟ ਚੋਟ ਤੋਂ ਬਚਾਅ ਕਰਨਾ, ਕਿਉਂਕਿ ਛਿੰਝਾਂ ਦਾ ਸੀਜ਼ਨ ਹੈ, ਦੰਗਲਾਂ ਦਾ ਸੀਜ਼ਨ ਹੈ। ਸੱਟ ਚੋਟ ਤੋਂ ਰਹਿਤ ਕਰਨਾ, ਸੱਟ ਚੋਟ ਤੋਂ ਬਚਾਅ ਕਰਨਾ। ਵਾਹ ਬਈ ਵਾਹ! ਇੱਕ ਪਾਸੇ ਸੋਮਵੀਰ ਰੋਹਤਕ ਵਾਲਾ ਤਜਰਬੇਕਾਰ ਪਹਿਲਵਾਨ ਹੈ, ਦੂਜੇ ਪਾਸੇ ਵੱਡਾ ਜੱਸਾ ਮਰੌੜ ਦੀ ਧਰਤੀ ਦਾ ਬਹੁਤ ਹੀ ਤਜਰਬੇਕਾਰ ਪਹਿਲਵਾਨ ਹੈ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ ਕਿ ਉਹ ਸੂਰਜਾਂ ਨੂੰ ਕਰਦੇ ਨੇ ਟਿੱਚਰਾਂ, ਆਓ ਜਿਹੜੇ ਰੱਖਦੇ ਜਿੱਤਣ ਦੀਆਂ ਫਿਕਰਾਂ, ਕਿ ਹੌਲੀ ਹੌਲੀ ਫੇਰ ਰੁਸ਼ਨਾਣੀਆਂ ਇਹ ਕਾਲੀਆਂ ਜੋ ਰਾਤਾਂ ਬੱਲਿਆ, ਆਓ ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ ਸ਼ੁਰੂਆਤਾਂ ਬੱਲਿਆ, ਕਿ ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ। ਗੋਪੀ ਵਿਦੇਸ਼ਾ, ਕਰਨ ਵਿਦੇਸ਼ਾ, ਹਰਮਨ ਵਿਦੇਸ਼ਾ, ਸੰਦੀਪ ਘੋੜਾ, ਅਜੇ ਤੇ ਮੰਨੂ, ਇਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਸਾਡੇ ਵੀਰ ਸੁਖਰਾਜ ਵਿਦੇਸ਼ਾਂ ਦੇ ਨਾਲ ਪੁੱਜੇ ਐ ਮੇਲੇ ਨੂੰ ਚਾਰ ਚੰਨ ਲਾਉਣ ਦੇ ਲਈ, ਆਹ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਲਓ ਕੁਸ਼ਤੀ ਮੈਦਾਨ ਦੇ ਵਿੱਚ ਚੱਲਦੀ ਵੀ ਉੱਪਰਲੇ ਪਾਸੇ ਇਹ ਆ ਸੋਮਵੀਰ ਪਹਿਲਵਾਨ ਰੋਹਤਕ ਵਾਲਾ, ਕਿ ਚੀਰ ਦਿੰਦੇ ਨੇ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ, ਰਹਿ ਕੇ ਮੰਜ਼ਿਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ, ਕਿ ਉਹ ਹਾਰਦੇ ਨਹੀਂ ਹੁੰਦੇ ਜਿਹੜੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਵਾਹ ਬਈ ਵਾਹ! ਉੱਪਰਲੇ ਪਾਸੇ ਸੋਮਵੀਰ ਰੋਹਤਕ ਵਾਲਾ, ਹੇਠਲੇ ਪਾਸੇ ਇਹ ਆ ਵੱਡਾ ਜੱਸਾ ਪਹਿਲਵਾਨ ਮਰੌੜ ਦੀ ਧਰਤੀ ਦਾ। ਨਹੀਂ ਉਹ ਰੀਸਾਂ ਕਹਿੰਦਾ, ਜਦੋਂ ਗੱਭਰੂ ਦੇ ਪੱਟ ਭਿੜਦੇ ਨੇ, ਹਰ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕ ਵੀ ਗੱਲਾਂ ਕਰਦੇ ਨੇ, ਕੁਸ਼ਤੀ ਤੇ ਨੋਟ ਵੀ ਵਰ੍ਹਦੇ ਨੇ, ਕਿ ਪੰਜੇ ਦੇ ਵਿੱਚ 500, ਆਓ ਮਾਣ ਨੀ ਧੇਲੀ ਖੋਟੀ ਦਾ, ਕਿ ਸੁੱਖੀਆਂ ਵੱਜਣ ਤਾੜੀਆਂ ਜਦੋਂ ਕੋਈ ਮੱਲ ਘੁਲਦਾ ਚੋਟੀ ਦਾ। ਭਾਈ ਦਰਸ਼ਕ ਵੀਰੋ, ਜੇਕਰ ਤੁਹਾਨੂੰ ਕੁਸ਼ਤੀਆਂ ਵਧੀਆ ਲੱਗ ਰਹੀਆਂ, ਇੱਕ ਵਾਰੀ ਤਾੜੀ ਮਾਰੋ ਜ਼ੋਰਦਾਰ ਫਿਰ। ਵਾਹ ਬਈ ਵਾਹ! ਤਾੜੀ ਨਹੀਂ ਵੱਜੀ, ਜਿੱਡੇ ਮੱਲ ਪੁੱਜੇ ਐਡੀ ਤਾੜੀ ਨਹੀਂ ਵੱਜੀ। ਤਾੜੀ ਮਾਰੋ ਇੱਕ ਵਾਰੀ ਜ਼ੋਰਦਾਰ। ਹਾਲੇ ਵੀ ਫਰਕ ਨਹੀਂ ਪਿਆ, ਹੁਣ ਪਊਗਾ। ਆਹ ਆਪਣੇ ਆਪਣੇ ਮਾਂ-ਬਾਪ ਦੀ ਕਸਮ, ਜਿਹੜਾ ਤਾੜੀ ਨਹੀਂ ਮਾਰੂ, ਤਾੜੀ ਮਾਰੋ ਇੱਕ ਵਾਰੀ ਜ਼ੋਰਦਾਰ। ਹਾਂਜੀ, ਹੁਣ ਵੱਜਿਆ ਪੰਜਾਬੀਆਂ ਵਾਲਾ ਤਾੜਾ। ਵਾਹ ਬਈ ਵਾਹ! ਉੱਪਰਲੇ ਪਾਸੇ ਸੋਮਵੀਰ ਰੋਹਤਕ ਵਾਲਾ, ਹੇਠਲੇ ਪਾਸੇ ਜੱਸਾ ਮਰੋੜ। ਤਿਲਕਣਬਾਜੀ ਦੀ ਖੇਡ, 365 ਦਾ ਪਹਿਲਵਾਨੀ ਦਾ ਹੋਇਆ। ਬੱਲੇ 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 ਬੱਲੇ!
ਬਹੁਤ ਬਹੁਤ ਧੰਨਵਾਦ ਭਿੰਦਰ ਪਹਿਲਵਾਨ ਜੀ ਬ੍ਰਹਮਪੁਰ, ਤਹਿ ਦਿਲੋਂ ਧੰਨਵਾਦ। ਇੱਕ ਫਤਿਹ ਦੀ ਸਾਂਝ ਤੁਸੀਂ ਵੀ ਪਾ ਦਿਓ। ਦੀਪਾ ਸਰਪੰਚ ਜੀ, ਆਈਏ ਜੀ, ਇੱਕ ਵਾਰੀ ਅਖਾੜੇ ਦੀ ਸਲਾਮੀ ਲਈਏ। ਦੀਪਾ ਸਰਪੰਚ ਜੀ, ਪਹਿਲਵਾਨ ਸਾਹਿਬ। ਲਓ ਜੀ, ਸਾਹਮਣੇ ਸਾਡੇ ਦੀਪਾ ਸਰਪੰਚ ਜੀ, ਜਿਨ੍ਹਾਂ ਨੇ ਅਖਾੜੇ ਦੀ ਸਲਾਮੀ ਲਈ ਹੈ। ਕੀਰਤੀ ਪਹਿਲਵਾਨ ਜੀ, ਉਹਨਾਂ ਦੇ ਫਾਦਰ ਸਾਹਿਬ ਰਿਸਪੈਕਟਡ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਪ ਵੀ ਬਹੁਤ ਵਧੀਆ ਪਹਿਲਵਾਨੀ ਕੀਤੀ, ਏਰੀਏ ਦਾ ਮਾਣ ਹੈ, ਇਲਾਕੇ ਦਾ ਮਾਣ ਹੈ। ਇਹਨਾਂ ਨੂੰ ਸੰਪਰਕ ਕਰਦੀਆਂ ਨੇ ਹਰੇਕ ਏਰੀਆ ਦਾ ਦੰਗਲ ਜਿਹੜਾ ਰਾਣਾ। ਵਾਹ ਬਈ ਵਾਹ। ਲਓ ਪਰਲੇ ਪਾਸੇ ਸੋਮਵੀਰ ਰੋਹਤਕ ਵਾਲਾ, ਹੇਠਲੇ ਪਾਸੇ ਇਹ ਵੱਡਾ ਜੱਸਾ ਮਰੋੜ। ਬੱਲੇ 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 ਬੱਲੇ, ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ ਹੋਈ ਪਈ ਹੈ। ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ ਹੋਈ ਪਈ ਹੈ ਕਿ ਕਦੇ ਉੱਤੇ ਕਦੇ ਥੱਲੇ, ਆਓ ਕਦੇ ਪੂਰੀ ਬੱਲੇ ਬੱਲੇ, ਆਓ ਕਦੇ ਯਾਰੋ ਸੌ ਸੌ ਵਾਲੇ ਸਾਂਭੇ ਜਾਂਦੇ ਨੋਟ ਨਾ, ਕੱਖੋਂ ਹੌਲੇ ਕਦੇ ਨਹੀਂ ਕਮਾਈਆਂ ਰਹਿੰਦੀਆਂ। ਕਿ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਉਹ ਸਦਾ ਨਹੀਂ ਉਹ ਬੱਲਿਆ ਚੜ੍ਹਾਈਆਂ ਰਹਿੰਦੀਆਂ। ਕਿ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਬੱਲਿਆ ਚੜ੍ਹਾਈਆਂ ਰਹਿੰਦੀਆਂ। ਵਾਹ ਬਈ ਵਾਹ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਪਰ ਦੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ, ਬਾਤ ਸਮੇਂ ਦੀ। ਵਾਹ ਬਈ ਨੇ ਨਹੀਂ ਹੋ ਰੀਸਾਂ। ਬਾਬਾ ਜੀ, ਰੈਫਰੀ ਖੜੇ ਆ ਵਿੱਚ, ਉਹਨਾਂ ਨੇ ਆਪੇ ਦੇਖ ਲੈਣਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਰੈਫਰੀ ਸਾਹਿਬ ਖੜੇ, ਉਹਨਾਂ ਨੇ ਫੈਸਲਾ ਦੇਣਾ, ਉਹਨਾਂ ਨੇ ਆਪੇ ਦੇਖ ਲੈਣਾ ਜੀ। ਜੇ ਪਹਿਲਵਾਨ ਕਹਿੰਦਾ ਹੈ ਤਾਂ ਮਿੱਟੀ ਪਾਈ ਜਾਂਦੀ ਹੈ, ਆਪਣੀ ਮਰਜ਼ੀ ਨਾਲ ਨਹੀਂ ਪਾਉਂਦੇ। ਕੋਈ ਨਹੀਂ, ਫਿਕਰ ਨਾ ਕਰੋ ਤੁਸੀਂ। ਕੁਸ਼ਤੀ ਆਰ ਪਾਰ ਹੋਣੀ। ਬੱਲੇ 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 ਬੱਲੇ, ਓਏ ਹੋਏ ਹੋਏ ਹੋਏ, ਵਾਹ ਬਈ ਵਾਹ, ਵਾਹ ਬਈ ਵਾਹ, ਵਾਹ ਬਈ ਵਾਹ। ਨਹੀਂ ਉਹ ਰੀਸਾਂ, ਬੱਲੇ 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 ਬੱਲੇ, ਓਹੋ, ਸਿਰਾ ਹੋ ਗਿਆ। ਸਾਡੇ ਮਹਿੰਦਰ ਸਿੰਘ ਜੀ ਚੇਲਾ ਜੀ, ਉਹਨਾਂ ਦੇ ਪਰਿਵਾਰ ਵੱਲੋਂ। ਤਾੜੀਆਂ ਜਿਹੜੀਆਂ ਹੁੰਦੀਆਂ ਨੇ ਤੁਹਾਡੇ ਵਾਸਤੇ ਬਲੱਡ ਸਰਕੂਲੇਸ਼ਨ ਦਾ ਕੰਮ ਕਰਦੀਆਂ ਨੇ, ਦਰਸ਼ਕਾਂ ਵਾਸਤੇ ਬਲੱਡ ਸਰਕੂਲੇਸ਼ਨ ਦਾ ਕੰਮ ਕਰਦੀਆਂ ਨੇ, ਪਹਿਲਵਾਨ ਵੀਰਾਂ ਲਈ ਖੁਰਾਕ ਦਾ ਕੰਮ ਕਰਦੀਆਂ ਨੇ ਤਾੜੀਆਂ। ਜ਼ੋਰਦਾਰ ਤਾੜੀਆਂ ਮਾਰੋ ਇੱਕ ਵਾਰੀ ਪਹਿਲਵਾਨ ਵੀਰਾਂ ਦੇ ਨਾਂ ਤੇ। ਵਾਹ ਬਈ ਵਾਹ, ਜ਼ੋਰ ਲੱਗ ਗਿਆ ਪਹਿਲਵਾਨਾਂ ਦਾ, ਤੋਲਾ ਤੋਲਾ ਜ਼ੋਰ ਲੱਗ ਗਿਆ, ਮਾਸਾ ਮਾਸਾ ਜ਼ੋਰ ਲੱਗ ਗਿਆ, ਬਾਕੀ ਸਿਰਾ ਹੋ ਗਿਆ ਮੈਦਾਨ ਦੇ ਵਿੱਚ। ਬੱਲੇ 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 ਬੱਲੇ।
ਪਹਿਲਵਾਨ ਮਾਰੀ ਹੋਈ ਠਿੱਬੀ, ਵਾਹ ਬਈ ਵਾਹ। ਇਸ ਵਕਤ ਉੱਪਰਲੇ ਪਾਸੇ ਹੈ ਸੋਮਵੀਰ ਪਹਿਲਵਾਨ ਰੋਹਤਕ ਵਾਲਾ, ਹੇਠਲੇ ਪਾਸੇ ਵੱਡਾ ਜੱਸਾ ਮਰੌੜ। ਢੋਲੀ ਢੋਲੀ ਢੋਲੀ, ਤਹਿ ਦਿਲੋਂ ਧੰਨਵਾਦ ਕਰਦੇ ਆ। ਅਖਾੜੇ ਦੇ ਵਿੱਚ ਵੱਡੀਆਂ ਸੇਵਾਵਾਂ ਨਿਭਾ ਰਹੇ ਮੇਰੇ ਵੀਰ ਢੋਲੀ ਵੀਰ। ਛਿੰਝ ਉਦੋਂ ਤੱਕ ਮਨਜ਼ੂਰ ਨਹੀਂ ਮੰਨੀ ਜਾਂਦੀ ਜਿੱਥੋਂ ਤੱਕ ਢੋਲ ਦਾ ਨਗਾਰਾ ਨਾ ਵੱਜੇ। ਬਾਕੀ ਜਿੰਨੀ ਵੀ ਸੰਗਤ ਪੁੱਜੀ ਹੈ, ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ। ਪ੍ਰਬੰਧਕ ਕਮੇਟੀ ਵੱਲੋਂ, NRI ਵੀਰਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਤੁਹਾਡਾ ਇੱਕ ਇੱਕ ਚੱਲਿਆ ਕਦਮ ਸਾਡੇ ਸਿਰ ਮੱਥੇ, ਸਾਡੇ ਘਰ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ, ਤੁਹਾਡੇ ਸਾਰਿਆਂ ਦਾ ਹੀ ਸਾਡੇ ਵੱਲੋਂ ਜੀ ਆਇਆਂ ਨੂੰ। ਬਾਕੀ ਰੱਖੇ ਧੌਣ ਤੇ ਗੋਡਾ ਗੱਭਰੂ ਨੌਜਵਾਨ ਨੇ। ਉੱਪਰਲੇ ਪਾਸੇ ਸੋਮਵੀਰ ਆਇਆ ਰੋਹਤਕ ਵਾਲਾ, ਹੇਠਲੇ ਪਾਸੇ ਵੱਡਾ ਜੱਸਾ ਮਰੌੜ। ਚਲਦੀ ਕੁਸ਼ਤੀ ਮੈਦਾਨ ਦੇ ਵਿੱਚ। ਵਾਹ ਬਈ ਵਾਹ, ਰੱਖਿਆ ਧੌਣ ਤੇ ਗੋਡਾ ਉੱਪਰਲੇ ਪਾਸੇ ਸੋਮਵੀਰ ਰੋਹਤਕ ਵਾਲਾ। ਨਹੀਂ ਰੀਸਾਂ, ਬੱਲੇ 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 ਬੱਲੇ। 2014 ਤੋਂ ਲੈ ਕੇ ਹੁਣ ਤੱਕ ਬਾਹੜੋਵਾਲ ਅਖਾੜੇ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਗੱਭਰੂ ਨੌਜਵਾਨ ਸੋਮਵੀਰ ਰੋਹਤਕ। ਬਾਹੜੋਵਾਲ ਅਖਾੜੇ ਦੇ ਵਿੱਚ ਜ਼ੋਰ ਕਰਦਾ ਹੈ, ਵਾਕਈ ਸਿਰਾ ਕਰਾਉਂਦਾ, ਬੱਲੇ ਬੱਲੇ ਕਰਾਉਂਦਾ ਹੈ। ਪੰਜਾਬ, ਹਿਮਾਚਲ, ਹਰਿਆਣਾ, ਦੁਨੀਆ ਦੇ ਵਿੱਚ, ਆਪਣੇ ਪੂਰੇ ਵਰਲਡ ਦੇ ਵਿੱਚ ਐਦਾਂ ਦਾ ਕੋਈ ਪਹਿਲਵਾਨ ਨਹੀਂ ਹੋਇਆ ਜਿਹਦੇ ਨਾਲ ਸੋਮਵੀਰ ਪਹਿਲਵਾਨ। ਵਾਹ ਬਈ ਵਾਹ, ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਰੱਖਿਆ ਧੌਣ ਤੇ ਗੋਡਾ, ਇਹ ਹੈ ਸੋਮਵੀਰ ਪਹਿਲਵਾਨ ਰੋਹਤਕ ਵਾਲਾ। ਬਾਹੜੋਵਾਲ ਦੇ ਅਖਾੜੇ ਦੇ ਵਿੱਚ ਵੱਡੀਆਂ ਸੇਵਾਵਾਂ ਨਿਭਾਉਂਦਾ ਹੈ। ਤਹਿ ਦਿਲੋਂ ਧੰਨਵਾਦ ਸਾਡੇ ਮਾਣਯੋਗ ਰਾਣਾ ਪਹਿਲਵਾਨ ਜੀ, ਮੀਰੀ ਪੀਰੀ ਅਖਾੜਾ ਬਾਹੜੋਵਾਲ, ਜਿਨ੍ਹਾਂ ਨੇ ਸਿਰੇ ਦੇ ਮੱਲ ਤਿਆਰ ਕੀਤੇ ਹੈ। ਵੱਡਾ ਜੱਸਾ ਬਾਹੜੋਵਾਲ ਮੱਲ ਤਿਆਰ ਕੀਤਾ ਹੈ। ਕਾਲੂ ਪਹਿਲਵਾਨ ਬਾਹੜੋਵਾਲ, ਬੌਬੀ ਪਹਿਲਵਾਨ ਬਾਹੜੋਵਾਲ, ਵਰਿੰਦਰ ਪਹਿਲਵਾਨ ਬਾਹੜੋਵਾਲ, ਛੋਟਾ ਜੱਸਾ ਪਹਿਲਵਾਨ ਬਾਹੜੋਵਾਲ, ਮੰਨਾ ਪਹਿਲਵਾਨ ਬਾਹੜੋਵਾਲ, ਸੋਮਵੀਰ ਪਹਿਲਵਾਨ ਬਾਹੜੋਵਾਲ। ਵਾਹ ਬਈ ਵਾਹ, ਰੱਖਿਆ ਤੁਹਾਡੇ ਸੋਮਵੀਰ ਰੋਹਤਕ। ਲਓ, ਪ੍ਰਬੰਧਕ ਕਮੇਟੀ ਦਾ ਫੈਸਲਾ ਕਿ ਕੁਸ਼ਤੀ ਆਰ ਪਾਰ ਦੀ ਲੈਣੀ ਹੈ। ਚੱਲਦੀ ਕੁਸ਼ਤੀ ਨੂੰ 15 ਮਿੰਟ ਦਾ ਸਮਾਂ ਜਿਹੜਾ ਬੀਤ ਗਿਆ ਹੈ। ਵਾਕਈ ਸਿਰਾ ਹੋ ਗਿਆ, ਧੌਣ ਤੇ ਗੋਡਾ ਰੱਖਿਆ ਗੱਭਰੂ ਨੌਜਵਾਨ ਨੇ। ਇਸ ਪਰਿਵਾਰ ਵੱਲੋਂ, ਸਾਰੀ ਪ੍ਰਬੰਧਕ ਕਮੇਟੀ ਵੱਲੋਂ ਇਸ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉੱਪਰਲੇ ਪਾਸੇ ਸੋਮਵੀਰ ਪਹਿਲਵਾਨ ਰੋਹਤਕ। ਵਾਹ ਬਈ ਵਾਹ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਬੱਲੇ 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 ਬੱਲੇ। ਵੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਬਾਤ ਸਮੇਂ ਦੀ ਹੋਣੀ ਹੈ ਕਿ ਕੁਸ਼ਤੀ ਮੈਦਾਨ ਦੇ ਵਿੱਚ ਚੱਲਦੀ ਪਈ ਹੈ, ਬਾਤ ਸਮੇਂ ਦੀ ਹੋਣੀ ਹੈ, ਨਹੀਂ ਉਹਦੀ। ਤਹਿ ਦਿਲੋਂ ਧੰਨਵਾਦ ਦੇਵ ਸਿੰਘ ਜੀ ਸਨ ਆਫ ਸੋਮਵੀਰ ਪਹਿਲਵਾਨ। ਉਹ ਪੈਕਟਾਂ ਦੇ ਦੁੱਧ ਨਹੀਂ ਉਹ ਦਿੰਦੇ, ਜੰਗਲਾਂ ਦੀ ਬਣਦੇ ਕਿ ਮਿਹਨਤਾਂ ਦੇ ਨਾਲ ਯਾਰੋ। ਓ ਹੋਏ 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 ਸੀਨੇ ਸਦਾ ਤਣਦੇ। ਬਈ ਤਾੜੀਆਂ ਮਾਰੋ ਇੱਕ ਵਾਰੀ। ਇਹ ਆ ਸੋਮਵੀਰ ਪਹਿਲਵਾਨ ਰੋਹਤਕ ਭਾਰਤ ਕੇਸਰੀ ਮੱਲ, ਜਿਸ ਨੌਜਵਾਨ ਨੇ ਸਪਲੈਂਡਰ ਮੋਟਰਸਾਈਕਲ ਵਾਲੀ ਕੁਸ਼ਤੀ ਜਿੱਤ ਲਈ ਹੈ। ਜੈਕਾਰਾ ਗੁੱਗਾ ਯਾਰ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ।